ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਸਾਡੇ ਕੋਲ ਵੱਖ-ਵੱਖ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ ਨੇ, ਆਪਣੇ ਦੁੱਖ ਤਕਲੀਫ ਲੈ ਕੇ ਆਉਂਦੇ ਨੇ, ਜਿਨ੍ਹਾਂ ਨੇ ਬਹੁਤ ਜਗ੍ਹਾ ਟ੍ਰੀਟਮੈਂਟ ਕਰਵਾ ਚੁੱਕੇ ਨੇ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਓ ਤੁਹਾਨੂੰ ਐਸੇ ਇੱਕ ਪੇਸ਼ੈਂਟ ਦੇ ਨਾਲ ਮਿਲਾਉਂਦੇ ਨੇ ਜਿਨ੍ਹਾਂ ਦੇ ਪਿੱਠ ਦੇ ਵਿੱਚ ਲਗਭਗ ਵੀਹ ਸਾਲ ਵੀਹ ਸਾਲਾਂ ਤੋਂ ਉਹਨਾਂ ਦੇ ਪਿੱਠ ਦੇ ਵਿੱਚ ਦਰਦ ਸੀ ਤੇ ਹੁਣ ਉਹ ਕਿਵੇਂ ਦਾ ਮਹਿਸੂਸ ਕਰ ਰਹੇ ਨੇ। ਆਓ ਪੇਸ਼ੈਂਟ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਿੱਥੋਂ ਆਏ ਹੋ ਜੀ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਕਲੌਂਦੀ ਤੋਂ।
ਠੀਕ ਹੈ ਜੀ। ਤੁਹਾਨੂੰ ਕੀ ਹੋਇਆ ਸੀਗਾ ਜੀ? ਕਿੰਨੀ ਦੇਰ ਪੁਰਾਣਾ ਤੁਹਾਡੇ ਦਰਦ ਹੈ ਜੀ?
ਇਹ ਮੇਰੇ ਸਰ ਬਹੁਤ ਸਾਲ ਪੁਰਾਣਾ ਦਰਦ ਹੈ ਤੇ ਵੀਹ ਸਾਲ ਹੋ ਗਏ ਇਹਨੂੰ ਤਕਰੀਬਨ। ਮੈਂ ਬਹੁਤ ਜਗ੍ਹਾ ਜਾ ਚੁੱਕੀ ਹਾਂ ਘੁੰਮ ਚੁੱਕੀ ਹਾਂ।
ਜੀ,
ਤੇ ਪਹਿਲਾਂ ਤਾਂ ਮੇਰਾ ਟ੍ਰੀਟਮੈਂਟ ਸਰਹੰਦ ਫਤਿਹਗੜ੍ਹ ਸਾਹਿਬ ਕੋਲੋਂ ਹੋਇਆ ਤੇ ਵਿੱਚ ਵਿੱਚ ਮੈਂ ਉੱਥੇ ਵੀ ਕਰਵਾਉਂਦੀ ਰਹੀ, ਥੈਰੇਪੀ ਵੀ ਕਰਵਾਉਂਦੀ ਰਹੀ ਤੇ ਮੈਨੂੰ ਕੋਈ ਫਰਕ ਨਹੀਂ ਪਿਆ।
ਜੀ, ਜੀ। ਜੀ।
ਤੇ ਫਿਰ ਮੈਂ ਫਿਰ ਖੰਨੇ ਵੀ ਗਈ ਫਿਰ ਉੱਥੇ ਵੀ ਡਾਕਟਰ ਦੇ ਗਈ, ਉੱਥੋਂ ਵੀ ਮੈਨੂੰ ਕੋਈ ਫਰਕ ਨਹੀਂ ਪਿਆ।
ਜੀ, ਜੀ।
ਤੇ ਫਿਰ ਮੈਂ ਉਦੋਂ ਸਾਲ ਛੇ ਮਹੀਨੇ ਬਾਅਦ ਫਿਰ ਚੰਡੀਗੜ੍ਹ ਆਈ ਤੇ ਜ਼ਿਆਦਾ ਪ੍ਰੋਬਲਮ ਹੋਣ ਕਰਕੇ ਲੱਤ ਵਿੱਚ ਜ਼ਿਆਦਾ ਵੱਧ ਗਈ ਸੀ ਤੇ ਫਿਰ ਮੈਂ ਚੰਡੀਗੜ੍ਹ ਆਈ।
ਜੀ। ਜੀ। ਜੀ।
ਚੰਡੀਗੜ੍ਹ ਵੀ ਦੋ ਮਹੀਨੇ ਟ੍ਰੀਟਮੈਂਟ ਕਰਵਾਇਆ ਤੇ ਉੱਥੇ ਵੀ ਮੈਨੂੰ ਕੋਈ ਫਰਕ ਨਹੀਂ ਪਿਆ ਹੈਗਾ।
ਜੀ।
ਤੇ ਉੱਥੇ ਫਿਰ ਮੈਂ ਤੁਹਾਡੀ ਐਡ ਦੇਖੀ, ਐਡ ਦੇਖਣ ਤੋਂ ਬਾਅਦ ਮੈਂ ਲਿੰਕ ਤੁਹਾਡਾ ਦੇਖਣ ਤੋਂ ਬਾਅਦ ਮੈਂ ਇੱਥੇ ਆਈ ਤੇ ਇੱਥੇ ਮੈਨੂੰ ਦੋ ਤਿੰਨ ਦਿਨ ਬਾਅਦ ਪ੍ਰੋਬਲਮ ਤੁਸੀਂ ਮੇਰੀ ਜਿੱਥੇ ਸੀ ਉੱਥੋਂ ਹੀ ਪਕੜਿਆ।
ਜੀ।
ਮੈਨੂੰ ਕਹਿਣ ਦੀ ਵੀ ਜ਼ਰੂਰਤ ਨਹੀਂ ਪਈ ਵੀ ਜਿੱਥੇ ਮੇਰੀ ਪ੍ਰੋਬਲਮ ਆ।
ਜੀ।
ਮੈਂ ਤੁਹਾਨੂੰ, ਤੁਸੀਂ ਮੈਨੂੰ ਪੁੱਛਿਆ, ਮੈਂ ਤੁਹਾਨੂੰ ਦੱਸਤਾ ਵੀ ਇੱਥੋਂ ਇੱਥੋਂ ਮੈਂ ਆਈ, ਇੱਥੋਂ ਇੱਥੇ ਜਾ ਕੇ ਆਈ, ਇੱਥੋਂ ਤੇ ਇੱਥੇ ਮੇਰੀ ਲੱਤ 'ਚ ਦਰਦ ਜਾ ਰਿਹਾ ਤੇ ਤੁਸੀਂ ਮੈਨੂੰ ਉੱਥੋਂ ਹੀ ਆਪੇ ਹੀ ਪਕੜ ਲਿਆ ਜਿੱਥੇ ਮੇਰੇ ਦਰਦ ਹੁੰਦਾ ਸੀ ਜ਼ਿਆਦਾਤਰ।
ਜੀ। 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 ਜੀ।
ਤੇ ਜਦੋਂ ਤੁਸੀਂ ਮੈਨੂੰ ਦੱਸ, ਮੈਂ ਮੰਨ ਗਈ ਤੇ ਵੀ ਹਾਂ ਵੀ ਮੈਂ ਘਰ ਜਾ ਕੇ ਵੀ ਗੱਲ ਕੀਤੀ ਵੀ ਤੇ ਘਰਦਿਆਂ ਨਾਲ ਵੀ, ਤੇ ਮੇਰੇ ਉੱਥੋਂ ਹੀ ਦਰਦ ਫੜ ਲਿਆ।
ਜੀ।
ਤੇ ਮੈਨੂੰ ਹੁਣ ਕਾਫੀ ਫਰਕ ਹੈ। ਤਿੰਨ ਦਿਨ ਬਾਅਦ, ਚੌਥੇ ਦਿਨ ਹੀ ਮੈਨੂੰ ਪਤਾ ਚੱਲ ਗਿਆ ਸੀ।
ਜੀ।
ਪਹਿਲਾਂ ਮੈਂ ਸਵੇਰੇ ਉਹ ਜਦੋਂ ਉੱਠਦੀ ਸੀ, ਇੰਨਾ ਲਗਾਤਾਰ ਦਰਦ ਵੱਧ ਚੁੱਕਿਆ ਸੀ। ਜਦੋਂ ਮੈਂ ਸਵੇਰੇ ਉੱਠਦੀ ਸੀ, ਮੇਰੇ ਤੇ ਸਵੇਰੇ ਇਸ਼ਨਾਨ ਕਰਨ ਤੇ ਬਾਅਦ ਰਸੋਈ 'ਚ ਖੜਨਾ ਤੇ ਖੜਨ ਨਹੀਂ ਹੁੰਦਾ ਸੀ।
ਜੀ।
ਹੁਣ ਮੈਂ ਤਕਰੀਬਨ ਤਿੰਨ ਘੰਟੇ ਚਾਰ ਘੰਟੇ ਖੜ ਸਕਦੀ।
ਖੜ ਸਕਦੇ ਹੋ।
ਅੱਗੇ ਮੇਰੇ ਤੋਂ ਇੰਨਾ ਕੁ ਵੀ ਨਹੀਂ ਸੀ ਹੁੰਦਾ।
ਠੀਕ ਹੈ।
ਹੁਣ ਮੈਂ ਚਾਰ ਘੰਟੇ ਵੀ ਖੜ ਸਕਦੀ ਹਾਂ, ਖੜ ਜਾਂਦੀ ਹਾਂ।
ਜੀ।
ਹੁਣ ਮੈਂ ਰੋਟੀ ਸਬਜ਼ੀ ਸਭ ਬਣਾਉਂਦੀ ਹਾਂ ਤੇ ਫਿਰ ਰਿਲੈਕਸ ਹੋ ਕੇ ਫਿਰ ਕੰਮ ਜਾਣੀ। ਹੁਣ ਜਿਹੜਾ ਰੂਟੀਨ ਦੇ ਵਿੱਚ ਮੇਰੇ ਦਰਦ ਹੁੰਦਾ ਸੀ, ਉਹ ਹੁਣ ਨਹੀਂ ਹੁੰਦਾ।
ਹੁਣ ਕੰਮ ਕਰਨ ਦਾ ਵੀ ਦਿਲ ਕਰਦਾ ਜੀ?
ਹੁਣ ਕੰਮ ਇੱਕ ਅੰਦਰ ਖੁਸ਼ੀ ਵੀ ਮਹਿਸੂਸ ਹੁੰਦੀ ਹੈ।
ਖੁਸ਼ੀ ਮਹਿਸੂਸ ਠੀਕ ਹੈ।
ਤੇ ਹੁਣ ਪਹਿਲਾਂ ਮੈਂ ਖੁਸ਼ ਵੀ ਨਹੀਂ ਸੀ ਰਹਿੰਦੀ, ਹੁਣ ਮੈਂ ਬਹੁਤ ਜ਼ਿਆਦਾ ਖੁਸ਼, ਮੈਨੂੰ ਕੋਈ ਉਮੀਦ ਜਾਗੀ ਇੱਥੋਂ।
ਜੀ। ਜੀ।
ਮੈਨੂੰ ਚੰਗਾ ਲੱਗਿਆ, ਵਧੀਆ ਲੱਗਿਆ।
ਜੀ।
ਮੈਨੂੰ ਉਰੇ ਦਾ ਪਹਿਲੇ ਦਿਨ ਮੈਨੂੰ ਥੋੜਾ ਜਿਹਾ ਇੱਕ ਵਾਰੀ ਆ ਕੇ ਲੱਗਿਆ, ਦੂਜੇ ਦਿਨ ਮੈਨੂੰ ਇੰਨਾ ਵਧੀਆ ਲੱਗਿਆ, ਤੁਹਾਡੇ ਨਾਲ ਬਹੁਤ ਵਧੀਆ ਲੱਗਿਆ, ਤੁਹਾਡੀ ਟ੍ਰੀਟਮੈਂਟ, ਤੁਹਾਡਾ ਪਿਆਰ ਨਾਲ ਬੋਲਣਾ, ਤੁਹਾਡਾ ਹੱਸ ਕੇ ਬੋਲਣਾ, ਤੁਹਾਡਾ ਬਹੁਤ ਮੈਨੂੰ ਚੰਗਾ ਲੱਗਿਆ।
ਬਹੁਤ
ਤੇ ਦੂਜਾ ਜਿੰਨਾ ਵੀ ਇੱਥੇ ਮਰੀਜ਼ ਨੇ, ਮਰੀਜ਼ ਮੈਨੂੰ ਮਰੀਜ਼ ਨਹੀਂ ਲੱਗਿਆ, ਇੱਕ ਪਰਿਵਾਰ ਲੱਗਿਆ, ਫੈਮਿਲੀ ਵਾਂਗੂ ਲੱਗਿਆ, ਕਿਉਂਕਿ ਇਹਨਾਂ ਨੇ ਮੈਨੂੰ ਨਾ ਜਾਣਦੇ ਹੋਏ ਵੀ ਸਤਿ ਸ਼੍ਰੀ ਅਕਾਲ ਕਿਹਾ।
ਪਰਿਵਾਰ, ਫੈਮਿਲੀ ਮੈਂਬਰ। ਜੀ।
ਨੀਚੇ ਦੀਦੀ ਮਿਲੇ, ਮੈਂ ਜਦੋਂ ਪੌੜੀ ਉਦੋਂ ਵੀ ਸਤਿ ਸ਼੍ਰੀ ਅਕਾਲ ਕਿਹਾ। ਮੈਂ ਬੜਾ ਮੈਨੂੰ ਆਪਣੇ ਆਪ ਨੂੰ ਮਹਿਸੂਸ ਹੋਇਆ ਵੀ ਜੋ ਮੈਂ ਪਿਆਰ ਘਰ 'ਚ ਜਾਂ ਬਾਹਰ ਕਿਤੇ ਵੀ ਜਾ ਕੇ ਮੈਨੂੰ ਨਹੀਂ ਮਿਲਿਆ, ਮੈਨੂੰ ਪਿਆਰ ਵੀ ਮਿਲਿਆ, ਮੈਨੂੰ ਪਿਆਰ ਵੀ ਲੱਭਿਆ ਹੋਵੇ।
ਜੀ। ਹਾਂਜੀ। ਜੀ। ਜੀ।
ਹਾਂਜੀ।
ਅ, ਸੰਗਤ ਜੀ, ਤੁਸੀਂ ਜਿਵੇਂ ਦੇਖ ਰਹੇ ਹੋ ਕਿ ਇਹਨਾਂ ਨੂੰ ਵੀਹ ਸਾਲ ਪੁਰਾਣਾ ਦਰਦ ਸੀ। ਇਹ ਮੈਨੂੰ ਦੱਸ ਰਹੇ ਸੀ ਕਿ ਕਾਫੀ ਜਗ੍ਹਾ ਟ੍ਰੀਟਮੈਂਟ ਕਰਵਾਇਆ ਇਹਨਾਂ ਨੇ, ਹੱਥ ਵਾਲਾ ਵੀ ਕਰਵਾਇਆ ਸੀ, ਕਿਸੇ ਤੋਂ ਝਾੜਾ ਵੀ ਕਰਵਾਇਆ ਸੀ। ਪਰ ਅ, ਤੁਹਾਡੇ ਜਾਣਕਾਰੀ ਦੇ ਲਈ ਮੈਂ ਦੱਸ ਦਵਾਂ ਕਿ ਜਿਹੜਾ ਮੈਡੀਕਲ ਕੰਡੀਸ਼ਨ ਹੁੰਦੀ ਹੈ, ਉਹ ਡਾਕਟਰ ਨੂੰ ਹੀ ਦਿਖਾਓ, ਮੈਡੀਕਲ ਦੇ ਵਿੱਚ ਹੀ ਉਹਦਾ ਟ੍ਰੀਟਮੈਂਟ ਹੁੰਦਾ ਹੈ।
ਹਾਂਜੀ।
ਤੁਸੀਂ ਇੱਧਰ ਉੱਧਰ ਭਟਕਣ ਦੀ ਬਜਾਏ ਆਪਣਾ ਟਾਈਮ ਵੇਸਟ ਨਾ ਕਰੋ, ਆਪਣੇ ਪੈਸੇ ਵੇਸਟ ਨਾ ਕਰੋ, ਨਹੀਂ ਤੇ ਤੁਹਾਡਾ ਦਰਦ ਵੱਧ ਵੀ ਸਕਦਾ ਹੈ, ਤੁਹਾਡੀ ਕੰਡੀਸ਼ਨ ਉੱਥੇ ਤੱਕ ਵੀ ਪਹੁੰਚ ਸਕਦੀ ਹੈ, ਤੁਸੀਂ ਚੱਲਣ ਤੋਂ ਵੀ ਅਸਮਰਥ ਰਹਿ ਜਾਓਗੇ। ਸੋ ਅ, ਪਤਾ ਨੋਟ ਕਰੋ ਜੀ, Serve Humanity Serve God Charitable Trust, ਪਿੰਡ ਮਦਨਹੇੜੀ, ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ। ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਦਰਦ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।